ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣੀ ਹੈ ਜੀ, ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਕੁਟੀ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈ ਜਾਂਦਾ ਹੈ ਜੀ। ਇੱਥੇ ਬਾਈ ਕਾਲੀ ਦੇ ਫਾਰਮ ਤੇ ਵੀਡੀਓ ਬਣਾਉਣ ਆਏ ਸੀ। ਪਹਿਲਾਂ ਵੀ ਇਸ ਫਾਰਮ ਤੋਂ ਤੁਹਾਨੂੰ ਕਾਫੀ ਵੀਡੀਓ ਦਿਖਾ ਚੁੱਕੇ ਹਾਂ ਜੀ। ਬਾਈ ਕੋਲੇ ਬਹੁਤ ਚੰਗੀ ਸਾਹੀਵਾਲ ਨਸਲ ਦੀ ਗਾਂ ਆਈ ਹੈ ਜੀ ਵਿਕਰੀ ਵਾਸਤੇ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾਉਣੀ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਦਿਓ ਡਿਟੇਲ ਇਸ ਗਾਂ ਦੀ।
ਇਹ 3 ਮਹੀਨਿਆਂ ਦੀ ਸੂਈ ਆ, ਪਿੱਛੇ ਵੱਛੀ ਹੈਗੀ ਜੀ ਤੇ 7 ਕਿਲੋ ਦੁੱਧ ਆ ਜੀ, ਮਹੀਨਾ ਹੋ ਗਿਆ ਟੀਕਾ ਪਿਆ।
3 ਮਹੀਨਿਆਂ ਦੀ ਸੂਈ ਹੈ ਜੀ, ਮਗਰ ਇਸ ਗਾਂ ਦੇ ਆ ਵੱਛੀ ਹੈ ਜੀ। ਦੁੱਧ ਕਿੰਨਾ ਬਾਈ? 7 ਕਿਲੋ?
ਹਾਂਜੀ, ਮਹੀਨੇ ਦਾ ਟੀਕਾ ਪਿਆ ਹੋਇਆ।
7 ਕਿਲੋ ਦੁੱਧ ਹੈ, ਇੱਕ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਜੀ। ਖੋਲੋ ਜੀ, ਮੋੜ ਦੋ ਜੀ। ਕੀ ਮੁੱਲ ਕਰਦੇ ਹੋ ਬਾਈ ਜੀ ਇਹਦਾ?
25,000 ਹੈ ਜੀ।
25,000 ਰੁਪਇਆ ਮੁੱਲ ਹੈ ਜੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਦੋਸਤੋ, ਇਸ ਨੂੰ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ YouTube ਤੇ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇ Facebook ਜਾਂ Insta ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਜੀ। ਜੇ ਕਿਸੇ ਵੀਰ ਨੇ ਆਪਣੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰਾ ਨੰਬਰ 9464824776 ਤੇ ਸੰਪਰਕ ਕਰ ਸਕਦੇ ਹੋ ਜੀ। ਬਾਕੀ ਮੇਰਾ ਨੰਬਰ ਲਗਭਗ ਹਰੇਕ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਿਆ ਹੁੰਦਾ ਜੀ, ਉਥੋਂ ਚੱਕ ਕੇ ਤੁਸੀਂ ਕਾਲ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।